ਸਵੇਰੇ ਸਵੇਰੇ ਦੇਖਿਆ ਤੇ ਹਨੇਰੀ ਵਾਂਗ ਬਾਹਰ ਬਹੁਤ ਤੇਜ਼ ਹਵਾ ਚੱਲਣ ਡਈ ਤੇ ਹਵਾ ਦੇ ਨਾਲ ਜਿਹੜਾ ਵਾ ਵਿਹੜੇ ਦੇ ਵਿੱਚ ਸਵਾਹ ਹੀ ਸਵਾਹ ਹੋਈ ਪਈ ਸੀ। ਪਹਿਲਾਂ ਤਾਂ ਥੋੜ੍ਹੀ ਜਿਹੀ ਸਵਾਹ ਆਈ, ਫਿਰ ਇੱਕਦਮ ਸਵਾਹ ਦੇ ਨਾਲ ਵਿਹੜਾ ਜਿਹੜਾ ਉਹ ਭਰ ਗਿਆ। ਤੇ ਮੈਂ ਤੇ ਕਰਨ ਡਈ ਸੀ ਬਾਹਰ ਵਿਹੜੇ 'ਚ ਸਾਫ਼ ਸਫਾਈ, ਪਰ ਸਵਾਹ ਆਈ ਜਾਣ ਡਈ ਸੀ ਉੱਡ ਉੱਡ ਕੇ। ਤੇ ਫਿਰ ਮੈਂ ਸਾਫ਼ ਸਫਾਈ ਜਿਹੜੀ ਉਹ ਬੰਦ ਕਰ ਦਿੱਤੀ ਵਿਹੜੇ ਦੀ। ਪਰ ਜਦੋਂ ਹਵਾ ਰੁਕੀ ਤੇ ਫਿਰ ਦੁਬਾਰਾ ਜਿਹੜਾ ਮੈਂ ਵਿਹੜਾ ਵਾਸ਼ ਕਰਨਾ ਸਟਾਰਟ ਕੀਤਾ। ਜਲਦੀ ਨਾਲ ਮੈਂ ਵਿਹੜਾ ਜਿਹੜਾ ਵਾਸ਼ ਕਰਕੇ ਨੀਟ ਐਂਡ ਕਲੀਨ ਕੀਤਾ। ਮਾਰਨਿੰਗ ਟਾਈਮ ਜਿੰਨੀ ਜਲਦੀ ਘਰ ਦੀ ਸਾਫ਼ ਸਫਾਈ ਹੋ ਜੇ ਤੇ ਓਨਾ ਹੀ ਘਰ ਦੇਖਣ ਨੂੰ ਸੋਹਣਾ ਲੱਗਦਾ ਤੇ ਮਨ ਨੂੰ ਸ਼ਾਂਤੀ ਮਿਲਦੀ ਆ। ਮੈਂ ਰੀਤ ਦਾ ਕੀਤਾ ਲੰਚ ਤੇ ਬ੍ਰੇਕਫਾਸਟ ਰੈਡੀ। ਅੱਜ ਬਣਾਈ ਪਨੀਰ ਦੀ ਭੁਰਜੀ ਰੀਤ ਦੇ ਲੰਚ ਲਈ। ਉਹਦੇ ਨੂੰ ਬ੍ਰੇਕਫਾਸਟ ਕਰਵਾਇਆ, ਲੰਚ ਪੈਕ ਕੀਤਾ ਰੀਤ ਦਾ ਤੇ ਰੀਤ ਨੂੰ ਰੈਡੀ ਕੀਤਾ। ਰੀਤ ਦੇ ਪਾਪਾ ਰੀਤ ਨੂੰ ਸਕੂਲ ਛੱਡਣ ਚਲੇ ਗਏ। ਰੀਤ ਮੈਨੂੰ ਕਰ ਗਏ ਬਾਏ।